ਫਿਰ ਕਵਾਂਗਾ, ਕਈਆਂ ਨੂੰ ਸ਼ਾਇਦ ਸਮਝ ਨਹੀਂ ਹੋਏਗੀ, ਮਹਾ ਨਿਕੰਮਾ ਐਕਟ ਹੈ ਇਹ, ਕੋਈ ਖੌਫਨਾਕ ਐਕਟ ਨਹੀਂ ਹੈ। ਅਸੀਂ ਭੁਗਤੇ ਹਾਂ।
ਦੋ ਵਾਰੀ ਭੁਗਤੇ ਤੁਸੀਂ?
ਹਾਂਜੀ, ਅਸੀਂ ਮਤਲਬ ਭੁਗਤ ਕੇ ਦੇਖਿਆ ਹੈ। ਇਸ ਤੋਂ ਜ਼ਿਆਦਾ ਖਤਰਨਾਕ ਜਿਹੜੇ ਸੀਗੇ ਟਾਡਾ ਤੇ ਪੋਟਾ ਵਗੈਰਾ ਐਕਟ ਸੀਗੇ। UAPA ਜਿਹੜਾ ਹੁਣ ਚੱਲ ਰਿਹਾ, ਬੜਾ ਖਤਰਨਾਕ ਹੈ। ਮੈਂ ਤੁਹਾਨੂੰ ਬੜੀ ਲੰਬੀ ਇੱਕ ਲਿਸਟ ਦੇ ਸਕਦਾ ਕਿ ਇਹ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਦੇ ਸਾਥੀ ਤਾਂ ਸਵਾ ਸਵਾ ਸਾਲ ਤੋਂ ਹੀ ਅੰਦਰ ਨੇ ਨਾ। ਮੈਂ UAPA ਦੇ ਵਿੱਚ UAPA ਦੀਆਂ ਧਾਰਾਵਾਂ ਦੇ ਅੰਡਰ 5-5 ਸਾਲ ਤੋਂ ਬੰਦੇ ਪੰਜਾਬ ਅਤੇ ਦਿੱਲੀ ਦੀ ਜੇਲ੍ਹਾਂ 'ਚ ਬੈਠੇ ਨੇ, ਪੰਜਾਬ ਦੇ ਲੋਕ, ਬੱਚੇ। ਉਸ ਪਾਸੇ ਪੰਥ ਦਾ ਤੇ ਸਾਡੇ ਡਾਇਸਪੋਰਾ ਦਾ ਕਦੀ ਧਿਆਨ ਨਹੀਂ ਗਿਆ ਕਿ ਯਾਰ ਇੰਨੇ ਬੱਚੇ, 400 ਤੋਂ ਵੱਧ ਬੱਚਾ ਬੈਠਾ ਹੈ, ਜਿਹੜਾ ਕਿ UAPA ਦੇ ਅੰਡਰ ਜਿਨ੍ਹਾਂ ਦੀ ਜ਼ਮਾਨਤਾਂ ਨਹੀਂ ਹੋ ਰਹੀਆਂ। ਇਹ ਕੇਸ ਇੱਕ ਹਾਈ ਪ੍ਰੋਫਾਈਲ ਕੇਸ ਬਣ ਗਿਆ ਤੇ ਲੱਗਿਆ ਯਾਰ ਕਿ ਪਤਾ ਨਹੀਂ NSA ਕਿੰਨੀ ਵੱਡੀ ਚੀਜ਼ ਹੈ, ਪਤਾ ਨਹੀਂ ਇਹਦੇ ਨਾਲ ਕਿੰਨਾ ਜ਼ੁਲਮ ਹੋ ਗਿਆ। ਮੈਨੂੰ ਦੱਸੋ, ਜਿਹੜੇ ਵਿਅਕਤੀ NSA ਦੇ ਵਿੱਚ ਵਰਤਮਾਨ ਦੇ ਵਿੱਚ ਗ੍ਰਿਫਤਾਰ ਹੋਏ ਨੇ, ਕਿਸੇ ਦਾ ਪੁਲਿਸ ਰਿਮਾਂਡ ਲਿੱਤਾ ਗਿਆ? ਇੰਟਰੋਗੇਸ਼ਨ, ਕੋਈ ਪੁੱਠਾ ਟੰਗਿਆ, ਕੋਈ ਚੱਡੇ ਪਾੜੇ ਗਏ ਹੋਣ, ਕੋਈ ਪਟੇ ਮਾਰੇ ਗਏ ਹੋਣ? ਸਿੱਧਾ ਫੜਿਆ, ਫੜ ਕੇ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਭੇਜ ਸਰਕਾਰੀ ਜਹਾਜ਼ਾਂ ਤੇ।
ਜੇਲ੍ਹ ਤੇ ਭੇਜ ਦਿੱਤਾ।
ਠੀਕ ਹੈ, ਪ੍ਰੀਵੈਂਟਿਵ ਮੈਜ਼ਰ ਹੈ, ਕਰੈਕਟ। ਲੇਕਿਨ ਜਿਹੜੇ ਲੋਕੀ UAPA ਚ ਨੇ, ਟਾਡਾ ਦੇ ਵਿੱਚ ਜਿਹੜੇ ਬੱਚੇ ਨਿਕਲੇ ਨੇ, ਉਹਨਾਂ ਨੂੰ ਤਾਂ ਕਈ ਕਈ ਦਿਨ ਤੱਕ ਪਤਾ ਹੀ ਨਹੀਂ ਲੱਗਦਾ ਸੀਗਾ ਕਿ ਉਹ ਕਿੱਥੇ ਨੇ, ਲਾਪਤਾ ਹੋ ਗਏ ਨੇ। ਉਹ ਕਿੰਨੇ ਕਿੰਨੇ ਦਿਨ ਤੱਕ ਉਹਨਾਂ ਦੇ ਟਾਰਚਰਿੰਗ ਹੁੰਦੀ ਸੀਗੀ, ਪਤਾ ਹੀ ਨਹੀਂ ਲੱਗਦਾ ਸੀਗਾ। ਅੱਜ ਵੀ UAPA ਦੇ ਵਿੱਚ ਕਈ ਐਸੇ ਬੱਚੇ ਨੇ ਜਿਹੜੇ ਮੇਰੇ ਕੰਟੈਕਟ ਵਿੱਚ ਨੇ, ਮੈਂ ਜਾਣਦਾ ਉਹਨਾਂ ਨੂੰ। ਅਸੀਂ ਕੋਸ਼ਿਸ਼ਾਂ ਬੜੀਆਂ ਕੀਤੀਆਂ ਉਹਨਾਂ ਦੀ ਜ਼ਮਾਨਤਾਂ ਕਰਾਉਣ ਦੀ, ਨਹੀਂ ਹੋ ਪਾ ਰਹੀਆਂ। 4-4 ਸਾਲ ਤੋਂ ਵੱਧ ਸਮਾਂ ਹੋ ਗਿਆ ਕਿ ਉਹ ਵਿਅਕਤੀ UAPA ਦੇ ਅੰਦਰ, ਲੇਕਿਨ ਉਹਨਾਂ ਦਾ ਨਾਂ ਹੀ ਨਹੀਂ ਕੋਈ ਲੈਂਦਾ।
ਪ੍ਰੋਫੈਸਰ ਸਾਹਿਬ।
ਸੋ NSA ਇੱਕ ਬਹੁਤ ਖਤਰਨਾਕ ਕੋਈ ਐਕਟ ਨਹੀਂ ਹੈ। ਕਸ਼ਮੀਰ ਦੇ ਕਿੰਨੇ ਬੰਦੇ NSA ਦੇ ਅੰਡਰ ਗਏ ਨੇ? ਨੈਕਸਲਾਈਟ ਮੂਵਮੈਂਟ ਦੇ ਵਿੱਚ ਕਿੰਨੇ ਬੰਦੇ NSA ਦੇ ਵਿੱਚ ਨੇ? ਪੰਜਾਬ ਚੋਂ ਕਿੰਨੇ ਬੰਦੇ ਰਹੇ ਨੇ? So it's not a very, ਮਤਲਬ ਕੋਈ ਖਤਰਨਾਕ ਜਾਂ ਖੌਫਨਾਕ ਐਕਟ ਨਹੀਂ ਹੈਗਾ।